ਪਾਣੀ, ਲਾਈਟ ਇੰਨਾ ਕੁ ਪਰੇਸ਼ਾਨ ਹੈਗੇ ਜੀ, ਰਾਤ ਨੂੰ ਪੂਰੀ ਪੂਰੀ ਰਾਤ ਲਾਈਟ ਨਹੀਂ ਆਉਂਦੀ, ਦੋ ਦੋ ਤਿੰਨ ਤਿੰਨ ਵਜੇ ਤੱਕ ਬਾਹਰ ਗਲੀਆਂ 'ਚ ਬਹਿਣਾ ਪੈ ਰਿਹਾ।
ਇਹ ਕਈ ਵਾਰ ਤਾਂ ਫੇਸ ਉੱਡ ਜਾਂਦਾ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਆਉਂਦਾ ਹੀ ਨਹੀਂ ਤੇ ਲੇਬਰ ਵਿਹਲੀ ਰਹਿੰਦੀ ਹੈ, ਅਸੀਂ ਵੀ ਬੈਠੇ ਰਹਿੰਦੇ ਹਾਂ।
ਵੀ ਰਾਤੀ ਅਸੀਂ ਬਾਰਾਂ ਵਜੇ ਆਪਣੇ ਗੱਡੀ ਲੈ ਕੇ ਦੋਸਤ ਘਰ ਗਏ, ਉੱਥੇ ਮੰਜੇ ਵਿਛਾ ਕੇ ਉਹਦੇ ਘਰੇ ਸੁੱਤੇ, ਜਦ ਕਿ ਬਾਰਾਂ ਸਾਲ 'ਚ ਕਦੀ ਨਹੀਂ ਹੋਇਆ, ਲੇਕਿਨ ਇਹ ਡੇਢ ਦੋ ਮਹੀਨੇ ਤਿੰਨ ਵਾਰੀ ਲਗਾਤਾਰ ਐਸਾ ਟਾਈਮ ਹੋ ਗਿਆ, ਲਾਈਟ ਆਂਦੀ ਸਵੇਰੇ ਪੰਜ ਵਜੇ।
ਕਿ ਰੋਜ਼ ਸਾਨੂੰ ਇੱਕੋ ਹੀ ਲਾਰਾ ਕਿ ਇੱਕ ਦਿਨ ਅੱਜ ਕਰ ਦਿੰਨੇ, ਕੱਲ੍ਹ ਕਰ ਦਿੰਨੇ, ਕੱਲ੍ਹ ਕਰ ਦਿੰਨੇ, ਪਰਸੋਂ ਕਰ ਦਿੰਨੇ ਆ, ਤਾਰਾਂ ਇਸ਼ੂ ਹੋ ਗਈਆਂ, ਕਦੋਂ ਕਰਨਗੇ, ਪਰ ਉਸ ਦਿਨ ਨਹੀਂ ਆ ਰਿਹਾ ਕਿ ਵੀ ਕਦੋਂ ਕਰਨਗੇ। ਪਰ ਜਦੋਂ ਇਹ ਪ੍ਰੋਬਲਮ ਨੂੰ ਮਹੀਨਾ ਲਮਕਾ ਦਿੱਤਾ ਗਿਆ, ਕਿਤੇ ਨਾ ਕਿਤੇ ਮਨ 'ਚ ਇਹ ਗੱਲਾਂ ਆ ਜਾਂਦੀ ਹੈ, ਸਾਡੇ ਨਾਲ ਸੁਤੇਲੇ ਵਾਲਾ ਵਿਵਹਾਰ ਤਾਂ ਨਹੀਂ ਕਰ ਰਹੇ ਨੇ।
ਹਾਂਜੀ ਕੌਂਸਲਰ ਸਾਹਿਬ, ਲੋਕ ਪਰੇਸ਼ਾਨ ਨੇ, ਤੁਹਾਡੇ ਵਾਰਡ ਦੇ ਵਿੱਚ ਲਾਈਟ ਦੀ ਸਮੱਸਿਆ ਬਹੁਤ ਜ਼ਿਆਦਾ, ਤੇ ਕੀ ਕਹਿਣਾ ਜੀ?
ਦੇਖੋ, ਇਸ ਵਾਰਡ ਅਠਾਰਾਂ ਨੰਬਰ ਦੇ ਵਿੱਚ ਲੋਕ ਪਰੇਸ਼ਾਨ ਨੇ, ਇਹ ਉਹਨਾਂ ਦੀ ਪਰੇਸ਼ਾਨੀ ਬਿਲਕੁਲ ਜਾਇਜ਼ ਹੈ। ਐਕਚੁਅਲੀ ਅਸੀਂ ਇੰਨੇ ਸਾਲ ਤੋਂ ਇੱਥੇ ਰਹਿ ਰਹੇ ਹਾਂ ਕਿ ਸਾਨੂੰ ਅੱਜ ਤੱਕ ਵੀ ਕਦੀ ਇੰਨੀ ਪ੍ਰੋਬਲਮ ਫੇਸ ਨਹੀਂ ਕਰਨੀ ਪਈ। ਸੋ ਕਿ ਵੀ ਪਿਛਲੇ ਇੱਕ ਮਹੀਨੇ ਤੋਂ ਇੰਨੀ ਜ਼ਿਆਦਾ ਪ੍ਰੋਬਲਮ ਹੈ, ਈਵਨ ਕਿ ਮੇਰਾ ਹਾਊਸ ਇਸੇ ਗਲੀ 'ਚ ਹੈ, ਸਾਡੀਆਂ ਤਿੰਨ ਗਲੀਆਂ ਨੇ ਇੱਥੇ ਮਹੱਲੇ ਦੀਆਂ, ਕਿ ਸਾਡਾ ਇੱਕ ਫੀਡਰ ਸੀਗਾ ਪਹਿਲਾਂ। ਸੋ ਸਾਡੀ ਇਹਨਾਂ ਦੇ ਪ੍ਰਸ਼ਾਸਨ ਨਾਲ ਵੀ ਕੰਟੀਨਿਊ ਗੱਲ ਹੁੰਦੀ ਰਹੀ ਹੈ, ਉਹਨਾਂ ਨੂੰ ਅਸੀਂ ਪ੍ਰੋਬਲਮ ਮੌਕੇ 'ਤੇ ਦਿਖਾਈਆਂ ਵੀ ਹੈ, ਉਹਨਾਂ ਨੇ ਸਾਨੂੰ ਦੱਸਿਆ ਵੀ ਹੈ ਕਿ ਰੋਜ਼ ਸਾਨੂੰ ਇੱਕੋ ਹੀ ਲਾਰਾ ਕਿ ਇੱਕ ਦਿਨ ਅੱਜ ਕਰ ਦਿੰਨੇ, ਕੱਲ੍ਹ ਕਰ ਦਿੰਨੇ, ਕੱਲ੍ਹ ਕਰ ਦਿੰਨੇ, ਪਰਸੋਂ ਕਰ ਦਿੰਨੇ ਆ, ਤਾਰਾਂ ਇਸ਼ੂ ਹੋ ਗਈਆਂ, ਕਦੋਂ ਕਰਨਗੇ, ਪਰ ਉਸ ਦਿਨ ਨਹੀਂ ਆ ਰਿਹਾ ਕਿ ਵੀ ਕਦੋਂ ਕਰਨਗੇ। ਸਾਡੀ ਜਿਹੜੀ ਪ੍ਰੋਬਲਮ ਬਿਲਕੁਲ ਜਾਇਜ਼ ਹੈ। ਸਾਡੇ ਤਾਂ ਇੱਥੇ ਈਵਨ ਸਾਰਿਆਂ ਦੇ ਇਕਵਿਪਮੈਂਟਸ ਜਿੰਨੇ ਘਰਾਂ ਦੇ ਵਿੱਚ ਯੂਜ਼ ਕਰਦੇ ਆ, ਉਹ ਖਰਾਬ ਹੋ ਗਏ। ਬਾਰਾਂ ਬਾਰਾਂ ਘੰਟੇ ਲਾਈਟ ਨਹੀਂ ਆਉਂਦੀ। ਤੁਸੀਂ ਸੋਚ ਸਕਦੇ ਹੋ ਕਿ ਮੈਂ ਖੁਦ ਸਮਝ ਸਕਦਾ, ਕੌਂਸਲਰ ਮੈਂ ਬਾਅਦ 'ਚ ਹਾਂ, ਪਹਿਲਾਂ ਮੈਂ ਇੱਥੇ ਦਾ ਨਿਵਾਸੀ ਹਾਂ, ਕਿਉਂਕਿ ਬਿਜਲੀ ਦੀ ਲੋੜ ਮੈਨੂੰ ਆਪਣੇ ਆਪ ਨੂੰ ਵੀ ਹੈ ਤੇ ਸਾਰੇ ਸਾਥੀਆਂ ਨੂੰ ਵੀ ਹੈ।
ਤੇ ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲਬਾਤ ਹੋ ਰਹੀ ਹੈ ਕਿ ਇਹ ਸਮੱਸਿਆ ਤੁਸੀਂ ਦੱਸੀ ਹੈ ਕਿਸੇ ਨੂੰ ਜੀ?
ਮੈਂ ਐਕਸੀਅਨ ਸਾਹਿਬ ਨਾਲ ਬਿਲਕੁਲ ਟੱਚ 'ਚ ਹਾਂ। ਐਕਸੀਅਨ ਸਾਹਿਬ ਸਾਡਾ ਫੋਨ ਚੁੱਕਦੇ ਨੇ। ਪਹਿਲਾਂ ਤਾਂ ਮੈਂ ਤੁਹਾਡੇ ਮੀਡੀਆ ਨਾਲ ਉਹਨਾਂ ਦਾ thanks ਵੀ ਕਰ ਦਿੰਦਾ ਕਿ ਉਹ ਫੋਨ ਚੁੱਕਦੇ ਨੇ, ਪਰ ਫੋਨ ਚੁੱਕਣ ਨਾਲ ਐਕਸੀਅਨ ਸਾਹਿਬ ਕੰਮ ਨਹੀਂ ਹੁੰਦੇ, ਕੰਮ ਨੀਅਤ ਨਾਲ ਹੁੰਦੇ। ਮੈਨੂੰ ਲੱਗਦਾ ਤੁਹਾਡੀ ਨੀਅਤ 'ਚ ਕਿਤੇ ਨਾ ਕਿਤੇ ਖੋਟ ਆ ਰਿਹਾ।
ਭਾਰਦਵਾਜ ਸਾਹਿਬ, ਇੱਕ ਛੋਟਾ ਜਿਹਾ ਸਵਾਲ ਕਰਨਾ ਚਾਹੂੰਗਾ ਤੁਹਾਨੂੰ। ਕਿਤੇ ਨਾ ਕਿਤੇ ਤੁਸੀਂ ਬੀਜੇਪੀ ਦੇ ਜਿੱਤੇ ਹੋਏ ਕਾਉਂਸਲਰ ਹੋ, ਜਿਹੜੇ ਇੱਥੇ ਦੇ ਹਲਕੇ ਦੇ ਈਸਟ ਦੇ ਐਮਐਲਏ ਨੇ ਉਹ ਆਮ ਆਦਮੀ ਪਾਰਟੀ ਦੇ ਆ। ਕਿਤੇ ਨਾ ਕਿਤੇ ਤੁਸੀਂ ਇਸ ਮੁੱਦੇ ਨੂੰ ਇਹ ਲੈ ਕੇ ਤਾਂ ਨਹੀਂ ਚੱਲ ਰਹੇ ਨਾਲ ਕਿ ਬੀਜੇਪੀ ਦੇ ਕੈ- ਤੁਹਾਡੇ ਕਾਉਂਸਲਰ ਹੋਣ ਕਾਰਨ ਇਹੋ ਜਿਹਾ ਕੋਈ ਸਮੱਸਿਆ ਆ ਰਹੀ ਹੈ ਤੁਹਾਨੂੰ?
ਦੇਖੋ, ਅਸੀਂ ਜਦ ਇਹ ਪ੍ਰੋਬਲਮ ਹੋਈ ਸੀਗੀ ਉਦੋਂ ਤਾਂ ਮਨ 'ਚ ਇਹ ਖਿਆਲ ਨਹੀਂ ਸੀਗਾ, ਪਰ ਜਦੋਂ ਇਹ ਪ੍ਰੋਬਲਮ ਨੂੰ ਮਹੀਨਾ ਲਮਕਾ ਦਿੱਤਾ ਗਿਆ, ਕਿਤੇ ਨਾ ਕਿਤੇ ਮਨ 'ਚ ਇਹ ਗੱਲਾਂ ਆ ਜਾਂਦੀ ਹੈ, ਸਾਡੇ ਨਾਲ ਸੁਤੇਲੇ ਵਾਲਾ ਵਿਵਹਾਰ ਤਾਂ ਨਹੀਂ ਕਰ ਰਹੇ ਨੇ। ਪਰ ਜੇ ਕਿਤੇ ਉਹ ਇਹ ਵਿਵਹਾਰ ਕਰ ਰਹੇ ਨੇ, ਇਹ ਉਹਨਾਂ ਦੇ ਲਈ ਬਹੁਤ ਮਾੜੀ ਗੱਲ ਹੈ।
ਚਾਹੇ ਉਹ ਕਿਸੇ ਪਾਰਟੀ ਦੇ ਨੇ, ਉਹਨਾਂ ਨੂੰ ਵੀ ਹੁਣ ਹੋਣਾ ਚਾਹੀਦਾ ਕਿ ਵੀ ਜਨਤਾ ਨੇ ਉਹਨਾਂ ਨੂੰ ਵੀ ਵੋਟਾਂ ਪਾ ਕੇ ਜਿਤਾਇਆ, ਜਨਤਾ ਨੇ ਸਾਨੂੰ ਵੀ ਵੋਟਾਂ ਪਾ ਕੇ ਜਿਤਾਇਆ।
ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੀਐਮ ਆ ਜਾਂ ਐਮਐਲਏ ਆ ਜਾਂ ਕਾਉਂਸਲਰ ਆ, ਉਹਨਾਂ ਦਾ ਕਹਿਣਾ ਤਾਂ ਹਰ ਜਗ੍ਹਾ ਸਟੇਜ ਤੇ ਜਾਂ ਕਿਤੇ ਵੀ ਇਹੀ ਹੁੰਦਾ ਕਿ ਸਾਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ ਉਹ ਵੀ ਸਾਡੇ, ਜਿਨ੍ਹਾਂ ਨੇ ਨਹੀਂ ਪਾਈਆਂ ਉਹ ਵੀ ਸਾਡੇ, ਪਰ ਕਿਤੇ ਨਾ ਕਿਤੇ ਮਤਰੇਈ ਮਾਂ ਵਾਲਾ ਵਤੀਰਾ ਫਿਰ ਵੀ ਕਿਉਂ ਨਜ਼ਰ ਆਉਂਦਾ?
ਦੇਖੋ, ਇਹ ਨਜ਼ਰ ਆ ਰਿਹਾ, ਅਸੀਂ ਤਾਂ ਹੰਢਾ ਰਹੇ ਹਾਂ ਜੀ ਆਪਣੇ ਆਪ ਦੇ ਉੱਤੇ। ਠੀਕ ਹੈ ਜੀ, ਸਾਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਇਸ ਪ੍ਰੋਬਲਮ ਨਾਲ ਜੂਝਦੇ ਹੋਏ ਕਿ ਇੰਨੀ ਪ੍ਰੋਬਲਮ ਅਸੀਂ ਕਦੀ ਨਹੀਂ ਫੇਸ ਕੀਤੀ ਹੈ। ਅਸੀਂ ਰੋਜ਼ ਰਾਤ ਨੂੰ ਐਸਡੀਓ ਨਾਲ, ਜੇਈ ਨਾਲ, ਹਰ ਬੰਦੇ ਦੇ ਨਾਲ ਕੰਸਰਨ ਸਾਡਾ ਕਨੈਕਟ ਹੈਗਾ ਕਿ ਵੀ ਉਹ ਸਾਨੂੰ ਇਹੀ ਝੂਠਾ ਆਸ਼ਵਾਸਨ ਦੇ ਰਹੇ ਆ। ਤੇ ਅੱਜ ਮੈਂ ਇੰਨਾ ਕੁ ਅੱਕ ਗਿਆ, ਮੇਰੇ ਸਾਰੇ ਭਾਈ ਨੇ, ਮੇਰਾ ਪਰਿਵਾਰ ਹੈ, ਇਹ ਇਹ ਮੇਰੇ ਕੋਲ ਆਏ ਨੇ ਕਿਉਂਕਿ ਇਹਨਾਂ ਨੂੰ ਇੱਕ ਉਮੀਦ ਹੈ, ਕਿਉਂਕਿ ਇਹਨਾਂ ਦੇ ਉਮੀਦਾਂ ਨਾਲ ਇਹਨਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਜੇ ਮੈਂ ਇਹਨਾਂ ਦੀ ਉਮੀਦਾਂ ਤੇ ਨਹੀਂ ਖਰਾ ਉਤਰਾਂਗਾ ਤੇ ਪੌੜੀ ਹੈ ਇਹ, ਕਦੀ ਵੀ ਕੋਈ ਨੀਚੇ ਆ ਸਕਦਾ, ਕਦੀ ਵੀ ਉਸ ਪੌੜੀ ਨਾਲ ਉੱਪਰ ਜਾ ਸਕਦਾ ਹੈ।
ਐਕਸ਼ਨ ਨਾਲ ਐਸਡੀਓ ਨਾਲ ਕਿਸੇ ਨਾਲ ਤੁਹਾਡੀ ਗੱਲਬਾਤ ਹੁੰਦੀ ਪਈ ਹੈ ਜੀ?
ਐਕਸੀਅਨ ਨਾਲ ਸਾਡੀ ਕੰਟੀਨਿਊ ਗੱਲ ਹੋ ਰਹੀ ਹੈ।
ਅੱਛਾ।
ਮੈਂ ਐਕਸੀਅਨ ਸਾਹਿਬ ਨੂੰ ਹੁਣ ਤੁਹਾਡੇ ਸਾਹਮਣੇ ਮੈਂ ਫੋਨ ਵੀ ਲਾ ਦਿੰਦਾ। ਐਕਸੀਅਨ ਸਾਹਿਬ ਬੜਾ ਮਿੱਠਾ ਬੋਲਦੇ ਨੇ, ਬੜਾ ਅੱਛਾ ਬੋਲਦੇ ਨੇ, ਪਰ ਕੰਮ ਕਰਨ ਦੀ ਉਹਨਾਂ ਦੀ ਨੀਅਤ ਨਹੀਂ ਕਰ ਰਹੀ ਹੈਗੀ ਹੈ। ਇਹਨਾਂ ਨੂੰ ਹਰ ਵਾਰ ਕਿਹਾ, ਐਕਸੀਅਨ ਸਾਹਿਬ ਆਪਣਾ ਨੁਕਸਾਨ ਹੋਏਗਾ ਵੀ ਤੁਸੀਂ ਲੋਕਾਂ ਦੇ ਲੋਕਾਂ ਨੂੰ ਹਰਟ ਕਰ ਰਹੇ ਹੋ। ਲੋਕ ਆ ਲਓ ਐਕਸੀਅਨ ਸਾਹਿਬ ਦਾ ਫੋਨ ਜੇ ਚੱਕ ਲੈਣਗੇ, ਐਸਡੀਓ ਸਾਹਿਬ ਕਹਿਣਗੇ ਜੀ ਮੈਂ ਹੁਣੇ ਜੀ ਤੁਹਾਡੀ ਪ੍ਰੋਬਲਮ ਹੱਲ ਕਰਾ ਰਿਹਾ।
ਹੈਲੋ।
ਐਕਸੀਅਨ ਸਾਹਿਬ,
ਹਾਂਜੀ।
ਮੇਰੇ ਕੋਲ ਨਾ ਮਹੱਲੇ ਦੇ ਕਰੀਬ ਸਾਰਾ ਹੀ ਮਹੱਲਾ ਇਕੱਠਾ ਹੋ ਕੇ ਖੜਾ ਜੀ, ਤੇ ਮੈਂ ਫੋਨ ਮਿਲਾ ਕੇ ਫੋਨ ਹੈਂਡ ਫਰੀ ਕਰਤਾ ਹੋਇਆ ਤੁਹਾਡਾ।
ਜੀ।
ਮੈਂ ਬਹੁਤ ਪਰੇਸ਼ਾਨ ਹਾਂ, ਰੋਜ਼ ਤੁਹਾਡੇ ਅੱਗੇ ਬੇਨਤੀ ਕਰ ਰਿਹਾ ਕਿ ਜੀ ਸਾਡੇ ਮਹੱਲੇ ਦਾ ਹੱਲ ਕਰਵਾ ਦਿਓ, ਸਾਡਾ ਫੀਡਰ ਬਦਲਾ ਦਿਓ।
ਓਕੇ ਜੀ।
ਅਸੀਂ ਬੱਚੇ ਸਾਰੇ ਦੇ ਸਾਰੇ ਇਸ ਪ੍ਰੋਬਲਮ ਦੇ ਵਿੱਚ, ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਫਸਦੇ ਜਾ ਫਸਦੇ ਜਾ ਰਹੇ ਹਾਂ। ਤੇ ਹੁਣ ਤੁਸੀਂ ਕੱਲ੍ਹ ਵੀ ਮੈਨੂੰ ਆਸ਼ਵਾਸਨ ਦਿੱਤਾ ਕਿ ਦੋ ਦਿਨ ਦੇ ਵਿੱਚ ਆਪਾਂ ਮਸਲਾ ਹੱਲ ਕਰ ਦਾਂਗੇ, ਅੱਜ ਵੀ ਤੁਸੀਂ ਆਸ਼ਵਾਸਨ ਦੇ ਦਿਓ ਜੀ, ਕੀ ਕਰੋਗੇ ਜੀ?
ਬਾਰਿਸ਼ ਹੋਈ ਜਾ ਰਹੀ ਹੈ ਨਾ, ਉਹ ਤੋਂ ਮੌਕਾ ਹੀ ਨਹੀਂ ਮਿਲਦਾ ਹੈਗਾ ਕੋਈ ਕੰਮ ਕਰਨ ਦਾ। ਜੀ।
ਸਰ, ਜਿਨ੍ਹਾਂ ਦੇ ਘਰ ਬਾਰਿਸ਼ ਦੇ ਵਿੱਚ, ਤੁਸੀਂ ਇੱਕ ਚੀਜ਼ ਸੋਚੋ ਕਿ ਜਿਨ੍ਹਾਂ ਦੇ ਘਰ ਤੇਰਾਂ ਤੇਰਾਂ ਘੰਟੇ ਲਾਈਟ ਨਹੀਂ ਹੈਗੀ ਹੈ, ਉਹ ਬਾਰਿਸ਼ ਦੇ ਹਾਲਾਤਾਂ ਦੇ ਵਿੱਚ ਕਿਵੇਂ ਆਪਣੇ ਘਰ ਦੇ ਵਿੱਚ ਆਪਣਾ ਜੀਵਨ ਸਰਵਾਈਵ ਕਰਨਗੇ? ਤੁਸੀਂ ਇਹ ਵੀ ਗੱਲ ਨੂੰ ਇਹਨਾਂ ਦਾ ਸਮਝੋ।
ਤੇਰਾਂ ਘੰਟੇ ਹੈ ਕਿਤੇ?
ਸਰ, ਅੱਜ ਰਾਤ ਦੋ ਵਜੇ ਤੋਂ ਲੈ ਕੇ ਸਵੇਰੇ ਇੱਕ ਡੇਢ ਵਜੇ ਲਾਈਟ ਆਈ ਹੈ। ਤੁਸੀਂ ਇਹ ਸੋਚ ਕੇ ਦੇਖੋ, ਇਹ ਪਿਛਲੇ ਪੰਜ ਦਿਨਾਂ ਤੋਂ ਹੋ ਰਿਹਾ। ਜਿਨ੍ਹਾਂ ਦੇ ਲਾਈਟ ਡਿਮ ਆ ਰਹੀ ਹੈ, ਫਲਕਚੁਏਟ ਕਰ ਰਹੀ ਹੈ, ਉਹ ਨਾ ਬਰਾਬਰ ਹੀ ਹੁੰਦੀ ਹੈ ਸਰ ਲਾਈਟ। ਤੁਸੀਂ ਇਹ ਚੀਜ਼ ਨੂੰ ਕਦੀ ਦੇਖੋ, ਪ੍ਰੋਬਲਮ ਪਾਣੀ ਦੀ ਪ੍ਰੋਬਲਮ ਕਿੱਥੋਂ ਲੈ ਕੇ ਆਏਂਗੇ? ਇੱਥੇ ਇੰਨੇ ਅਮੀਰ ਲੋਕ ਨਹੀਂ ਰਹਿੰਦੇ ਕਿ ਜਨਰੇਟਰ ਕਿਸੇ ਦੇ ਘਰ ਲੱਗਿਆ ਹੋਇਆ ਕਿ ਉਹ ਚਲਾ ਕੇ ਮੋਟਰ ਨਾਲ ਪਾਣੀ ਭਰ ਲੈਣਗੇ। ਟਿਊਬਵੈੱਲ ਕਿੱਥੋਂ ਚੱਲਣਗੇ ਸਰ?
ਹੁਣ ਇਸ ਮੌਕੇ ਬੰਦ ਆ ਕਿ ਚੱਲਦੀ ਹੈ?
ਸਰ, ਲਾਈਟ ਬੰਦ ਹੋ ਜਾਂਦੀ, ਆ ਜਾਂਦੀ ਹੈ, ਬੰਦ ਹੋ ਜਾਂਦੀ, ਆ ਜਾਂਦੀ ਹੈ ਜੀ।
ਨਹੀਂ, ਹੁਣ ਬੰਦ ਆ ਕਿ ਚੱਲਦੀ ਹੈ?
ਹੁਣ ਇਸ ਵੇਲੇ ਲਾਈਟ ਆਈ ਹੈ ਜੀ, ਸਾਰੇ ਪਰੇਸ਼ਾਨ ਹੋਏ ਆ। ਹੁਣ ਲੋਕਾਂ ਨੂੰ ਇਹ ਲੱਗਦਾ ਕਿ ਵੀ ਲਾਈਟ ਆਈ ਹੈ, ਪਤਾ ਨਹੀਂ ਜਾਏਗੀ ਕਦੋਂ।
ਹੁਣ ਇਹ ਸਿਸਟਮ ਹੈ ਜੀ, ਇਹਨੂੰ ਸਰ ਸਾਡਾ ਫੀਡਰ ਬਦਲਾ ਦਿਓ। ਸਾਡੀ ਹੱਥ ਜੋੜ ਕੇ ਰਿਕੁਐਸਟ ਹੈ, ਜੇ ਕਹੋ ਤਾਂ ਅਸੀਂ ਤੁਹਾਡੇ ਦਫ਼ਤਰ ਵੀ ਆ ਕੇ ਬਹਿ ਜਾਂਗੇ, ਜਿੱਥੇ ਕਹੋਗੇ ਅਸੀਂ ਉੱਥੇ ਹੀ ਬਹਿ ਜਾਂਗੇ। ਸਾਨੂੰ ਹੁਕਮ ਲਾਓ ਜੀ ਕੀ ਕਰਨਾ ਹੈ।
ਨਹੀਂ ਨਹੀਂ, ਸਵੇਰੇ ਕਰਵਾ ਦਿੰਦੇ ਹਾਂ, ਸਵੇਰੇ ਕਰਾ ਦੇ।
ਸਵੇਰੇ ਸਰ ਇਹ ਕਰਵਾਉਣਾ ਹੈ ਜੀ ਪ੍ਰਾਇਓਰਟੀ ਤੇ, ਉਹਨੇ ਸਾਰਾ ਮਹੱਲਾ ਸੁਣ ਰਿਹਾ ਜੀ ਤੁਹਾਨੂੰ, ਨਹੀਂ ਤਾਂ ਸ਼ਾਮ ਨੂੰ ਅਸੀਂ ਤੁਹਾਡੇ ਕੋਲ ਜੀ ਆ ਕੇ ਫਿਰ ਦਫ਼ਤਰ ਹੀ ਬੈਠਾਂਗੇ ਜੀ।
ਠੀਕ ਹੈ, ਠੀਕ ਹੈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਸ ਤਰ੍ਹਾਂ ਦੇਖੋ ਐਕਸੀਅਨ ਸਾਹਿਬ ਨੇ ਕਿਹਾ, ਐਸੇ ਤਰ੍ਹਾਂ ਇਹ ਹਰ ਰੋਜ਼ ਬੋਲਦੇ ਆ। ਹੁਣ ਤੁਹਾਨੂੰ ਕਿਹਾ ਜੀ ਸਵੇਰੇ ਕਰਾ ਦਾਂਗੇ, ਹੁਣ ਸਵੇਰੇ ਨਹੀਂ ਹੋਇਆ ਕਿਉਂਕਿ ਸਾਰਾ ਮਹੱਲਾ ਸੁਣ ਰਿਹਾ। ਹੰਡਰਡ ਪਰਸੈਂਟ ਸਾਡਾ ਫੋਲੋਅਪ ਹੈ, ਹੰਡਰਡ ਪਰਸੈਂਟ ਅਸੀਂ ਐਸ ਡੀ ਓ, ਜੇ ਈ ਸਾਰਿਆਂ ਨਾਲ ਟੱਚ 'ਚ ਹੈਗੇ ਆ, ਪਰ ਕੰਮ ਕਰਨ ਦੀ ਨੀਅਤ ਨਹੀਂ ਹੈ। ਫਸਟ ਟਾਈਮ ਵੇਖ ਰਹੇ ਕਿ ਸਰਕਾਰ ਦਾ ਕੋਈ ਡਰ ਨਹੀਂ ਹੈ, ਸਰਕਾਰ ਦਾ ਕੋਈ ਭੈ ਨਹੀਂ ਹੈਗਾ। ਅਫਸਰ ਆਪਣੀ ਮਨ ਮਾਨੀ ਕਰਦੇ ਨੇ, ਇੰਨੇ ਫਨੀ ਜਵਾਬ ਦਿੰਦੇ ਨੇ ਕਿ ਅਸੀਂ ਛੁੱਟੀ ਤੇ ਆ। ਯਾਰ ਸਾਡੀ ਛੁੱਟੀ ਤੇ ਤੁਸੀਂ ਰਹੋ, ਜੌਬ ਛੱਡ ਦਿਓ, ਅਸੀਂ ਕੀ ਲੈਣਾ ਦੇਣਾ ਤੁਹਾਡੇ ਤੋਂ? ਜੇ ਸਾਰੀ ਜਨਤਾ ਨੇ ਦੁਖੀ ਰਹਿਣਾ ਹੈ ਤੇ ਫਿਰ ਤੁਹਾਡਾ ਰੱਖਣ ਦਾ ਫਾਇਦਾ ਕੀ ਹੈ? ਉਹ ਸਾਡੀ ਪਬਲਿਕ ਦੇ ਸਰਵੈਂਟ ਨੇ, ਉਹਨਾਂ ਨੂੰ ਇਹ ਸਮਝਣਾ ਚਾਹੀਦਾ। ਪਰ ਇਸ ਸਰਕਾਰ ਦੇ ਰਾਜ 'ਚ ਉਹ ਆਪਣੇ ਆਪ ਨੂੰ ਬੌਸ ਸਮਝਣ ਲੱਗੇ ਆ ਕਿ ਅਸੀਂ ਪਬਲਿਕ ਦੇ ਬੌਸ ਹੈਗੇ ਆ। ਮੈਂ ਐਮ ਐਲ ਏ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਐਮ ਐਲ ਏ ਸਾਹਿਬ ਥੋੜ੍ਹਾ ਜਿਹਾ ਤੁਸੀਂ ਆਪਣੇ ਪ੍ਰਸ਼ਾਸਨ ਵਾਲੇ ਮਹਿਕਮਿਆਂ ਵੱਲ ਵੀ ਧਿਆਨ ਦੇ ਲਓ, ਉਹਨਾਂ ਨੂੰ ਮਨਮਾਨੀ ਕਰਨ ਤੋਂ ਰੋਕ ਦਿਓ। ਇਹ ਜਨਤਾ ਦਾ ਪਿਆਰ ਤੁਹਾਨੂੰ ਵੀ ਮਿਲਿਆ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ, ਇਹਨਾਂ ਨੇ ਤੁਹਾਨੂੰ ਵੀ ਵੋਟਾਂ ਪਾ ਕੇ ਤੁਹਾਨੂੰ ਐਮ ਐਲ ਏ ਦੀ ਕੁਰਸੀ ਤੇ ਬਿਠਾਇਆ। ਇਹ ਤੁਹਾਡੇ ਨੇ, ਜੇ ਅੱਜ ਇਹਨਾਂ ਨੇ ਮੈਨੂੰ ਚੁਣ ਲਿਆ ਤੇ ਇਹ ਜਨਤਾ ਤੁਹਾਡੀ ਵੀ ਹੈ, ਤੁਹਾਨੂੰ ਵੀ ਇਹਨਾਂ ਦੀ ਲੋੜ ਪੈਣੀ ਆਉਣ ਵਾਲੇ ਟਾਈਮ ਦੇ ਵਿੱਚ। ਕਿਤੇ ਇਹ ਨਾ ਹੋਵੇ ਕਿ ਵੀ ਇਹ ਜਨਤਾ ਦੇ ਦਰਵਾਜ਼ੇ ਹਮੇਸ਼ਾ ਦੇ ਲਈ ਬੰਦ ਕਰ ਦਿਓ। ਇਹਨਾਂ ਦਾ ਸਾਥ ਦਿਓ, ਇਹਨਾਂ ਦੀ ਸਮੱਸਿਆ ਨੂੰ ਸੁਣ ਕੇ ਇਸ ਮਹੱਲੇ ਦੇ ਵਿੱਚ ਆ ਕੇ ਸਾਰਾ ਕੁਝ ਵੇਖੋ, ਅਫਸਰਾਂ ਨੂੰ ਹਦਾਇਤਾਂ ਦਿਓ ਕਿ ਇਹਨਾਂ ਦੀ ਪ੍ਰੋਬਲਮ ਨੂੰ ਜਲਦ ਤੋਂ ਜਲਦ ਸਹੀ ਕਰਨ। Thank you so much ਜੀ।
ਪਾਣੀ, ਲਾਈਟ ਇੰਨਾ ਕੁ ਪਰੇਸ਼ਾਨ ਹੈਗੇ ਜੀ, ਰਾਤ ਨੂੰ ਪੂਰੀ ਪੂਰੀ ਰਾਤ ਲਾਈਟ ਨਹੀਂ ਆਉਂਦੀ, ਦੋ ਦੋ ਤਿੰਨ ਤਿੰਨ ਵਜੇ ਤੱਕ ਬਾਹਰ ਗਲੀਆਂ 'ਚ ਬਹਿਣਾ ਪੈ ਰਿਹਾ। ਬੱਚਿਆਂ ਨੇ ਪੜ੍ਹਨਾ ਹੁੰਦਾ, ਕੁਛ ਕਰਨਾ ਹੁੰਦਾ, ਕਦੀ ਬਾਰਿਸ਼ ਹੁੰਦੀ ਹੈ, ਮਾੜੀ ਜਿਹੀ ਬਾਰਿਸ਼ ਪੈਂਦੀ ਨਾਲ ਹੀ ਲਾਈਟ ਕੱਟੀ ਜਾਂਦੀ ਹੈ।
ਅੱਛਾ।
ਕੋਈ ਬਾਅਦ 'ਚੋਂ ਮੁੜ ਕੇ ਕਿਸੇ ਅਧਿਕਾਰੀ ਨੂੰ ਫੋਨ ਕਰਦੇ ਆ, ਫੋਨ ਨਹੀਂ ਚੱਕਦੇ। ਜੇ ਦੋ ਤੋਂ ਜ਼ਿਆਦਾ ਫੋਨ ਤੋਂ ਫੋਨ ਨੂੰ ਕਰਦੀ ਹੈ ਤਾਂ ਮੁੜ ਕੇ ਸਵਿਚ ਆਫ ਕਰਕੇ ਬਹਿ ਜਾਂਦੇ, ਕਹਿੰਦੇ ਕਰ ਲਓ ਜੋ ਕਰਨਾ ਤੁਸੀਂ। ਨਾ ਐਕਸੀਅਨ ਸਾਹਿਬ ਦਾ ਨੰਬਰ ਰਾਤ ਨੂੰ ਮਿਲਦਾ ਅਤੇ ਨਾ ਜੇਈ ਦਾ ਮਿਲਦਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੰਗਲ ਹੈ ਜੀ।
ਕੀ ਕਾਰਨ ਹੋਏ ਕਿ ਅੱਜ ਤੁਸੀਂ ਕੌਂਸਲਰ ਸਾਹਿਬ ਦੇ ਦਫ਼ਤਰ ਕੋ ਆਏ ਹੋ?
ਅਸੀਂ ਕਾਰਨ ਹੈਗਾ ਜੀ, ਸਾਡੀ ਲਾਈਟ ਦੀ ਬੜੀ ਸਮੱਸਿਆ ਹੈਗੀ ਬਹੁਤ ਜ਼ਿਆਦਾ।
ਅੱਛਾ, ਕਿਹੜਾ ਏਰੀਆ ਪੈਂਦਾ?
ਕਿਸ਼ੋਰ ਨਗਰ ਪੈਂਦਾ ਜੀ ਸਾਡਾ।
ਅੱਛਾ ਜੀ।
ਕਿਸ਼ੋਰ ਨਗਰ ਦੇ ਵਿੱਚ ਸਾਡੀ ਲਾਈਟਾਂ ਦੋ ਜਗ੍ਹਾ ਤੇ ਵੰਡਤੀਆਂ, ਇੱਧਰਲੀ ਦੋ ਗਲੀਆਂ ਦੀ ਵੱਖਰੇ ਕਰਤੀ, ਬਾਕੀ ਮੁਹੱਲੇ ਦੀ ਵੱਖਰੇ ਕਰਤੀ।
ਹਾਂ ਹੂੰ।
ਉਹਦੇ ਨਾਲ ਸਾਨੂੰ ਇਹ ਸਮੱਸਿਆ ਸਵੇਰੇ ਪੰਜ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਲਾਈਟ ਨਹੀਂ ਆਉਂਦੀ।
ਅੱਛਾ, ਡੇਲੀ ਦਾ ਹੀ ਕੰਮ ਹੋ ਗਿਆ?
ਡੇਲੀ ਡੇਲੀ ਵੀਹ ਦਿਨ ਹੋ ਗਏ ਲਗਾਤਾਰ। ਤੇ ਸ਼ਾਮ ਨੂੰ ਛੇ ਸੱਤ ਵਜੇ ਚੱਲ ਜਾਂਦੀ ਏ ਤੇ ਮੁੜ ਕੇ ਰਾਤੀ ਪਤਾ ਨਹੀਂ ਦੋ ਵਜੇ ਆਵੇ, ਇੱਕ ਵਜੇ ਆਵੇ।
ਅੱਛਾ।
ਰਾਤੀ ਦੋ ਤਿੰਨ ਘੰਟੇ ਪਾਣੀ ਦੇ ਜਦੋਂ ਪਾਣੀ ਕਿਸੇ ਕੋਲ ਪਾਣੀ ਦੀ ਸਮੱਸਿਆ ਹੈਗੀ, ਲਾਈਟ ਹੋਏਗੀ ਤੇ ਪਾਣੀ ਭਰਨਗੇ ਲੋਕੀ, ਟੈਂਕੀਆਂ ਖਾਲੀ ਪਈਆਂ ਨੇ।
ਹਾਂ, ਠੀਕ ਹੈ।
ਹਾਂਜੀ।
ਤੇ ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲਬਾਤ ਹੋਈ ਹੈ ਜਾਂ ਕੌਂਸਲਰ ਸਾਹਿਬ ਨੇ ਕਿਸੇ ਨਾਲ ਗੱਲਬਾਤ ਕੀਤੀ ਹੈ?
ਨਹੀਂ, ਅਸੀਂ ਤਾਂ ਕੌਂਸਲਰ ਸਾਹਿਬ ਨਾਲ ਗੱਲ ਕੀਤੀ, ਕੌਂਸਲਰ ਸਾਹਿਬ ਅੱਗੇ ਗੱਲ ਕਰ ਰਹੇ ਨੇ ਐਕਸੀਅਨ ਸਾਹਿਬ ਨਾਲ, ਜੇ ਉਹ ਰੋਜ਼ ਲਾਰੇ ਇਹ ਕਹਿੰਦੇ, ਇਹ ਵੀ ਸਾਨੂੰ ਲਾਰੇ ਲਾ ਰਹੇ ਨੇ ਤੇ ਅੱਗੇ ਲਾਰੇ ਇਹਨਾਂ ਨੂੰ ਲੱਗ ਰਹੇ ਨੇ ਵੀ ਅੱਜ ਹੋ ਰਿਹਾ, ਕੱਲ੍ਹ ਹੋ ਰਿਹਾ, ਅੱਜ ਹੋ ਰਿਹਾ, ਕੱਲ੍ਹ ਹੋ ਰਿਹਾ, ਬਸ ਆਹੀ ਸਿਸਟਮ ਆ। ਤੇ ਪੰਦਰਾਂ ਵੀਹ ਦਿਨ ਹੋ ਗਏ ਅਸੀਂ ਤਾਂ ਮਜਬੂਰ ਹੋਏ ਹੋਏ ਆ। ਕਦੀ ਪਾਣੀ ਕਿੱਥੋਂ ਲਿਆਉਂਦੇ ਜਾ ਕੇ ਭਰ ਕੇ, ਤੇ ਕਦੀ ਸਾਰੀ ਗਲੀਆਂ, ਦੋ ਗਲੀਆਂ ਬਿਲਕੁਲ ਤੰਗ ਨੇ, ਪਰੇਸ਼ਾਨ ਨੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਦੀਪ ਹੈ ਜੀ।
ਅੱਛਾ, ਤੇ ਇੱਥੇ ਤੁਹਾਡੀ ਫੈਕਟਰੀ ਹੈਗੀ?
ਹਾਂਜੀ।
ਇੱਥੇ ਫੈਕਟਰੀ ਹੈ ਕੋਈ, ਇੱਥੇ ਕਾਰੋਬਾਰ ਹੈ ਤੁਹਾਡਾ ਇੱਥੇ ਜੀ?
ਹਾਂਜੀ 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 ਕਿਸ਼ੋਰ ਨਗਰ 'ਚ ਹੀ, ਇੱਕ ਨੰਬਰ ਗਲੀ 'ਚ।
ਅੱਛਾ ਜੀ, ਤੇ ਹੁਣ ਜਿੱਦਾਂ ਕਿ ਮਹੱਲੇ ਵਾਲੇ ਵੀ ਦੱਸ ਰਹੇ ਆ ਲਾਈਟ ਦੀ ਬਹੁਤ ਸਮੱਸਿਆ ਹੈ, ਤੇ ਕਿੰਨਾ ਕੁ ਨੁਕਸਾਨ ਤੁਹਾਨੂੰ ਝੇਲਣਾ ਪੈ ਰਿਹਾ?
ਹਾਂਜੀ, ਨੁਕਸਾਨ ਬਹੁਤ ਹੁੰਦਾ ਜੀ।
ਅੱਛਾ।
ਇਹ ਕਈ ਵਾਰ ਤਾਂ ਫੇਸ ਉੱਡ ਜਾਂਦਾ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਆਉਂਦਾ ਹੀ ਨਹੀਂ ਤੇ ਲੇਬਰ ਵਿਹਲੀ ਰਹਿੰਦੀ ਹੈ, ਅਸੀਂ ਵੀ ਬੈਠੇ ਰਹਿੰਦੇ ਹਾਂ। ਤੇ ਕਈ ਵਾਰੀ ਆਉਂਦੀ ਨਹੀਂ ਲਾਈਟ, ਜੇ ਆਈ ਅੱਧਾ ਘੰਟਾ ਹੀ ਫਿਰ ਚਲੀ ਗਈ, ਫਿਰ ਅੱਧਾ ਘੰਟਾ ਹੀ ਫਿਰ ਚਲੀ ਗਈ।
ਅੱਛਾ।
ਸਾਰਾ ਦਿਨ ਇੱਦਾਂ ਹੀ ਹੁੰਦਾ। ਇੱਦਾਂ ਜਨਰੇਟਰ ਵੀ ਖਰਾਬ ਹੋ ਜਾਂਦੇ ਨੇ, ਲਾਈਟਾਂ ਪੱਖੇ ਵੀ ਖਰਾਬ ਹੋ ਜਾਂਦੇ ਆ ਸਾਡੇ।
ਅੱਛਾ ਜੀ।
ਮੁਸ਼ਕਲਾਂ ਬਹੁਤ ਨੇ ਇੱਥੇ ਦੀ।
ਅੱਛਾ ਜੀ, ਠੀਕ ਹੈ। ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਆਪਣੇ ਪੰਜਾਬ 'ਚ ਹੀ ਰੋਜ਼ਗਾਰ ਦੇਵੋ, ਫੈਕਟਰੀਆਂ ਲਗਾਓ, ਲੋਕਾਂ ਨੂੰ ਰੋਜ਼ਗਾਰ ਦੇਵੋ, ਉੱਥੇ ਹੀ ਇਹ ਲਾਈਟ ਦੀ ਇੰਨੀ ਸਮੱਸਿਆ, ਤੇ ਉੱਥੇ ਕੀ ਕਹਿਣਾ ਚਾਹੋਗੇ ਜੀ?
ਨਹੀਂ, ਇਹ ਤਾਂ ਬਹੁਤ ਮੁਸ਼ਕਲ ਹੈ ਜੀ।
ਹਾਂਜੀ।
ਸਾਨੂੰ ਐਡੀ ਮੁਸ਼ਕਲ ਹੈ ਕਿ ਅਸੀਂ ਸੋਚਦੇ ਹਾਂ ਵੀ ਇੱਥੋਂ ਬਦਲ ਕੇ ਕਿਤੇ ਹੋਰ ਜਾਈਏ, ਪਰ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਅੱਗੇ ਵੀ ਕਿੱਥੇ ਜਾ ਕੇ ਲਾਈਟ ਦਾ ਸਿਸਟਮ ਸਹੀ ਹੈਗਾ ਕਿ ਨਹੀਂ, ਸਾਨੂੰ ਕੋਈ ਸਮਝ ਨਹੀਂ ਆਉਂਦੀ ਤੇ ਪਰੇਸ਼ਾਨੀ ਬਹੁਤ ਆ ਸਾਨੂੰ ਇੱਥੇ।
ਹਾਂ।
ਮੇਰਾ ਨਾਮ ਆਸ਼ੂ ਹੈ।
ਹਾਂਜੀ।
ਮੈਨੂੰ ਇੱਥੇ ਰਹਿੰਦੇ ਨੂੰ ਬਾਰਾਂ ਕੁ ਸਾਲ ਹੋ ਗਏ।
ਅੱਛਾ।
ਇਹ ਡੇਢ ਮਹੀਨੇ 'ਚ ਦੋ ਜਾਂ ਤਿੰਨ ਵਾਰੀ ਐਸੀ ਰਾਤ ਆਈਆਂ ਕਿ ਅਸੀਂ ਪੂਰੀ ਰਾਤ ਲਾਈਟ ਨਹੀਂ ਆਈ।
ਅੱਛਾ।
ਇੱਕ ਰਾਤ ਤਾਂ ਚਲੋ ਅਸੀਂ ਬਾਹਰ ਮੰਜੀ ਤੇ ਪੈ ਕੇ ਕੱਟੀ, ਬੱਚਿਆਂ ਨੂੰ ਉੱਪਰ ਸਵਾ ਥੱਲੇ ਸਵਾ, ਵੀ ਜੋ ਪੰਜ ਵਜੇ ਦੀ ਸ਼ਾਮੀ ਲਾਈਟ ਜਾਂਦੀ ਹੈ, ਅਸੀਂ ਬਾਰਾਂ ਵਜੇ ਤੱਕ ਇੰਤਜ਼ਾਰ ਕਰੀਦਾ। ਬਾਕੀ ਦੋ ਰਾਤਾਂ ਮੈਂ ਆਪਣੇ ਦੋਸਤ ਘਰ ਕੱਟੀਆਂ ਜਾ ਕੇ, ਵੀ ਰਾਤੀ ਅਸੀਂ ਬਾਰਾਂ ਵਜੇ ਆਪਣੇ ਗੱਡੀ ਲੈ ਕੇ ਦੋਸਤ ਘਰ ਗਏ, ਉੱਥੇ ਮੰਜੇ ਵਿਛਾ ਕੇ ਉਹਦੇ ਘਰੇ ਸੁੱਤੇ, ਜਦ ਕਿ ਬਾਰਾਂ ਸਾਲ 'ਚ ਕਦੀ ਨਹੀਂ ਹੋਇਆ। ਲੇਕਿਨ ਇਹ ਡੇਢ ਦੋ ਮਹੀਨੇ ਤਿੰਨ ਵਾਰੀ ਲਗਾਤਾਰ ਐਸਾ ਟਾਈਮ ਹੋ ਗਿਆ, ਲਾਈਟ ਆਉਂਦੀ ਸਵੇਰੇ ਪੰਜ ਵਜੇ, ਸ਼ਾਮੀ ਪੰਜ, ਬਾਰਾਂ ਬਾਰਾਂ ਘੰਟੇ ਬਾਅਦ ਲਾਈਟ। ਬੱਚੇ ਪਰੇਸ਼ਾਨ, ਮੌਸਮ ਇੱਦਾਂ ਦਾ, ਮੱਛਰ ਇੰਨੇ ਪਰੇਸ਼ਾਨ ਹੋਏ ਆ ਕਦੀ ਨਹੀਂ ਹੋਏ। ਹੁਣ ਡੇਲੀ ਦਾ ਕੰਮ ਫੜਿਆ, ਜੋ ਰਾਤੀ ਸੁੱਤੇ ਹੋਈਦਾ, ਸਵੇਰੇ ਪਤਾ ਲੱਗਦਾ ਤਿੰਨ ਚਾਰ ਵਜੇ ਲਾਈਟ ਗਈ ਹੈ। ਮੁੜ ਕੇ ਸਵੇਰੇ ਨਹਾਉਣਾ ਧੋਣਾ ਔਖਾ ਹੋ ਜਾਂਦਾ, ਪਾਣੀ ਹੁੰਦਾ ਨਹੀਂ ਗਾ। ਫਿਰ ਲਾਈਟ ਆਉਂਦੀ ਕਦੀ ਇੱਕ ਵਜੇ, ਕਦੀ ਡੇਢ ਵਜੇ, ਕਈ ਵਾਰੀ ਆ ਕੇ ਚੱਲ ਜਾਂਦੀ। ਬਸ ਇਹੀ ਕੰਮ ਚੱਲਦਾ। ਇਹ ਤਾਂ ਘੱਟੋ ਘੱਟ ਪੱਚੀ ਦਿਨ ਤੋਂ ਇੱਦਾਂ ਹੀ ਚੱਲ ਰਿਹਾ।
ਪੰਜਾਬ ਸਰਕਾਰ ਵੱਲੋਂ ਤਾਂ ਕਿਹਾ ਜਾਂਦਾ ਬਿਜਲੀ ਨੂੰ ਸਰਪਲਸ ਕੀਤਾ ਗਿਆ ਜਾਂ ਕਰ ਦਿੱਤਾ ਜਾਏਗਾ, ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਈ ਇਲਾਕੇ ਇੱਦਾਂ ਦੇ ਆ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਕਿੰਨੇ ਕਿੰਨੇ ਦਿਨ ਹੋ ਜਾਂਦੇ ਲਾਈਟ ਹੀ ਨਹੀਂ ਆਉਂਦੀ ਇੱਧਰ ਜੀ?
ਲਾਈਟ ਦਾ ਪਤਾ ਕੀ ਚੱਕਰ, ਉਹੀ ਗੱਲ ਹੈ ਕਿ ਦੋ ਪਾਸੇ ਵੰਡੇ ਗਏ ਨੇ। ਨਾਲ ਦੀ ਪਿਛਲੀ ਗਲੀ ਲਾਈਟ ਹੁੰਦੀ ਹੈ, ਸਾਡੀ ਦੋ ਗਲੀਆਂ 'ਚ ਲਾਈਟ ਹੀ ਨਹੀਂ ਹੁੰਦੀ। ਇਹ ਹਰ ਵਾਰੀ ਇੱਦਾਂ ਹੁੰਦਾ ਵੀ ਸਾਨੂੰ ਪਿੱਛੇ ਕਿਤੇ ਯਾਰ ਦੋਸਤ ਘਰ ਜਾ ਕੇ ਜਾਣਾ ਪੈਂਦਾ। ਵੀ ਲਾਈਟ ਦਾ ਇਹ ਆ ਵੀ ਕਦੀ ਆ ਜੂਗੀ ਬਾਰਾਂ ਵਜੇ ਤਾਂ ਬਿਲਕੁਲ ਡਿਮ ਆ ਜੂਗੀ, ਪੱਖਾ ਹਲਕਾ ਜਿਹਾ ਹਿੱਲੂਗਾ, ਮੁੜ ਕੇ ਹਿੱਲੂਗਾ ਹੀ ਨਹੀਂ। ਫਰਿੱਜ ਪਤਾ ਹੈ ਵੀ ਚੱਲ ਰਿਹਾ, ਲੇਕਿਨ ਫਰਿੱਜ ਸਪੀਡ ਨਾਲ ਨਹੀਂ ਚੱਲ ਰਿਹਾ। ਇੰਨੀ ਕੁ ਡਿਮ ਲਾਈਟ ਆਉਂਦੀ ਹੈ, ਪੱਖਾ ਘੁੰਮਦਾ ਨਹੀਂ, ਏਸੀ ਕੁਝ ਵੀ ਨਹੀਂ ਚੱਲਦਾ ਹੈਗਾ। ਉਹ ਵੀ ਸਮਝ ਲਓ ਲਾਈਟ ਨਾ ਆਈ ਦੇ ਬਰਾਬਰ ਹੈ। ਮਨ ਨੂੰ ਤਸੱਲੀ ਹੈ ਕਿ ਲਾਈਟ ਹੈਗੀ ਹੈ, ਜਿੱਥੇ ਲਾਈਟ ਆਉਂਦੀ ਹੋਈ ਨਹੀਂ, ਮਤਲਬ ਇਹ ਹਾਲ ਹੋਇਆ ਪਿਆ।
ਮੇਰਾ ਨਾਮ ਹਰਕੀਮਤ ਸਿੰਗਲਾ।
ਕੀ ਨਾਮ ਹੈ? ਹਾਂਜੀ, ਤੇ ਇਹ ਚੱਕੀ ਤੁਹਾਡੀ ਹੈ ਜੀ?
ਚੱਕੀ ਸਾਡੇ ਚਾਰ ਦਿਨ ਤੋਂ ਬਹੁਤ ਪਰੇਸ਼ਾਨ ਆ ਅਸੀਂ, ਲਾਈਟ ਨਹੀਂ ਆਉਂਦੀ, ਲਾਈਟ ਨਹੀਂ ਆਉਂਦੀ।
ਅੱਛਾ। ਹਾਂਜੀ।
ਲੋਕ ਆਟੇ, ਲੋਕਾਂ ਦੇ ਘਰੇ ਆਟਾ ਨਹੀਂ, ਰੋਟੀ ਕਿਹਨੂੰ, ਭੁੱਖੇ ਬੈਠੇ ਆ।
ਅੱਛਾ।
ਅਸੀਂ ਆਟਾ ਨਹੀਂ ਦੇ ਪਾ ਰਹੇ ਲੋਕਾਂ ਨੂੰ, ਕਾਰਨ ਲਾਈਟ ਹੀ ਹੈ।
ਅੱਛਾ ਜੀ, ਕਿੰਨੇ ਕੁ ਦਿਨਾਂ ਦੀ ਸਮੱਸਿਆ ਆ ਰਹੀ ਹੈ ਇੱਥੇ ਜੀ?
ਚਾਰ ਦਿਨ ਦੀ ਤਾਂ ਬਹੁਤ ਜ਼ਿਆਦਾ ਹੈ, ਚਾਰ ਪੰਜ ਦਿਨ ਤੋਂ।
ਅੱਛਾ ਜੀ, ਤੇ ਹੁਣ ਮਤਲਬ ਕਿ ਕੌਂਸਲ ਸਾਹਿਬ ਨੇ, ਐਕਸ਼ਨ ਸਾਹਿਬ ਨੂੰ ਵੀ ਫੋਨ ਕੀਤਾ, ਆਸ਼ਵਾਸਨ ਲੱਗਦਾ ਕਿ ਕੰਮ ਹੋ ਜਾਏਗਾ ਹੁਣ?
ਬਿਲਕੁਲ ਬਿਲਕੁਲ ਸਹੀ ਹੈ, ਮੁਸ਼ਕਲ ਹੀ ਲੱਗਦਾ, ਸਾਨੂੰ ਤਾਂ ਨਹੀਂ ਲੱਗਦਾ ਹੁੰਦਾ।
ਅੱਛਾ ਜੀ, ਤੇ ਜੇ ਇਹ ਕੰਮ ਨਹੀਂ ਹੱਲ ਹੁੰਦਾ ਤਾਂ ਫਿਰ ਕੀ ਕਰੋਗੇ ਜੀ?
ਦੱਸੋ ਤੁਸੀਂ ਜੋ ਕਹੋ, ਆਪਾਂ ਤਿਆਰ ਆ ਕਰਨ ਨੂੰ।